ਅੱਜ ਮੈਂ ਤੁਹਾਨੂੰ ਦੱਸਾਂਗੀ ਪ੍ਰੋਟੀਨ ਵਾਲੀ ਰੋਟੀ ਦੇ ਬਾਰੇ। ਜੀ ਹਾਂ, ਇੱਕ ਅਜਿਹੀ ਰੋਟੀ ਬਣਾਉਣ ਦਾ ਤਰੀਕਾ ਤੁਹਾਨੂੰ ਦੱਸਣ ਜਾ ਰਹੀ ਹਾਂ ਇਸ ਵੀਡੀਓ ਦੇ ਨਾਲ, ਜਿਸ ਦੇ ਨਾਲ ਤੁਹਾਨੂੰ ਭਰਪੂਰ ਮਾਤਰਾ ਦੇ ਵਿੱਚ ਪ੍ਰੋਟੀਨ ਮਿਲੇਗਾ। ਨਾਰਮਲ ਰੋਟੀ ਦੇ ਨਾਲੋਂ ਉਸ ਦਾ ਪ੍ਰੋਟੀਨ ਜੋ ਹੈ ਦੁੱਗਣਾ ਹੋਣ ਜਾ ਰਿਹਾ। ਦੇਖੋ, ਪ੍ਰੋਟੀਨ ਹਰੇਕ ਉਮਰ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਂ ਬਾਰ-ਬਾਰ ਆਪਣੀ ਵੀਡੀਓਜ਼ ਦੇ ਜ਼ਰੀਏ ਇਹ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਇਹ ਕਦੇ ਵੀ ਨਾ ਸਮਝੋ ਕਿ ਜੋ ਜਿਮ ਜਾ ਰਹੇ ਨੇ, ਐਕਸਰਸਾਈਜ਼ ਕਰਦੇ ਨੇ, ਸਿਰਫ ਉਹਨਾਂ ਨੂੰ ਹੀ ਪ੍ਰੋਟੀਨ ਦੀ ਜ਼ਰੂਰਤ ਹੈ। ਬਚਪਨ ਤੋਂ ਲੈ ਕੇ ਜਿਵੇਂ ਜਿਵੇਂ ਗਰੋਥ ਹੁੰਦੀ ਹੈ, ਉਵੇਂ ਉਵੇਂ ਹੀ, ਬਲਕਿ ਵੱਧਦੀ ਉਮਰ ਤੱਕ, ਬਜ਼ੁਰਗ ਹੋਣ ਦੀ ਏਜ ਤੱਕ ਵੀ ਜੋ ਹੈ ਪ੍ਰੋਟੀਨ ਸਾਡੀ ਪੂਰੇ ਸਰੀਰ ਦੀ ਰਿਕੁਆਇਰਮੈਂਟ ਹੈ, ਕਿਉਂਕਿ ਇਸ ਦੇ ਨਾਲ ਜੋ ਹੈ ਸਾਡੇ ਕਈ ਤਰ੍ਹਾਂ ਦੇ ਸੈੱਲ ਬਣਦੇ ਨੇ, ਸਾਡੇ ਮਸਲਸ ਜੋ ਹੈ ਸਟਰੋਂਗ ਹੁੰਦੇ ਨੇ, ਹੱਡੀਆਂ ਨੂੰ ਵੀ ਜੋ ਹੈ ਚੰਗੇ ਪੋਸ਼ਕ ਤੱਤ ਮਿਲਦੇ ਨੇ, ਸਾਡੀ ਸਕਿਨ, ਸਾਡੇ ਹੇਅਰਸ, ਇਹਨਾਂ ਸਭ ਚੀਜ਼ਾਂ ਵਿੱਚ ਪ੍ਰੋਟੀਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤੇ ਇੱਕ ਰੋਟੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਕਈ ਕਹਿੰਦੇ ਨੇ ਜੀ ਅਸੀਂ ਸਪੈਸ਼ਲ ਪ੍ਰੋਟੀਨ ਕਿਵੇਂ ਖਾਈਏ, ਸਾਡੇ ਤੋਂ ਇੰਨੇ ਜ਼ਿਆਦਾ ਐਫਰਟਸ ਨਹੀਂ ਹੋ ਪਾਉਂਦੀਆਂ। ਤਾਂ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਆਪਣੀ ਰੋਟੀ ਨੂੰ ਹੀ ਤੁਸੀਂ ਇੰਨਾ ਤਾਕਤਵਰ ਬਣਾ ਲਓ ਕਿ ਉਸ ਰੋਟੀ ਦੇ ਵਿੱਚ ਹੀ ਪ੍ਰੋਟੀਨ ਡਬਲ ਹੋ ਜਾਏਗਾ। ਸੋ ਇਹ ਬਹੁਤ ਹੀ, ਦੇਖੋ, ਇੱਕ ਨਾਰਮਲ ਜਿਹੀ ਚੀਜ਼ ਹੈ ਜਿਸ ਨੂੰ ਅਗਰ ਤੁਸੀਂ ਡੇਲੀ ਅਪਣਾ ਲੋਗੇ ਨਾ, ਤਾਂ ਤੁਸੀਂ ਆਪਣੇ ਆਪ ਲਈ, ਆਪਣੀ ਫੈਮਿਲੀ ਦੇ ਲਈ ਇੱਕ ਹੈਲਦੀ ਸ਼ੁਰੂਆਤ ਜ਼ਰੂਰ ਸਮਝ ਲਓਗੇ। ਜਿਵੇਂ ਜਿਵੇਂ ਹੁਣ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੀ ਕਿ ਇਸ ਰੋਟੀ ਦੇ ਵਿੱਚ ਤੁਸੀਂ ਕੀ ਕੀ ਐਡ ਕਰ ਦੇਣਾ ਹੈ, ਜਿਸ ਦੇ ਨਾਲ ਤੁਹਾਨੂੰ ਪ੍ਰੋਟੀਨ ਚੰਗੀ ਮਾਤਰਾ ਵਿੱਚ ਮਿਲਣ ਵਾਲਾ। ਦੇਖੋ, ਅੱਜ ਕੱਲ੍ਹ ਨਾ ਪ੍ਰੋਟੀਨ ਦੇ ਨਾਂ ਤੇ protein powder ਜਿਹੜੇ ਨੇ ਬੜੇ ਸੇਲ ਕੀਤੇ ਜਾਂਦੇ ਨੇ, ਲੇਕਿਨ ਉਹ ਜਿੰਨਾ ਅਸੀਂ ਪਾਊਡਰ ਫਾਰਮ ਦੇ ਵਿੱਚ ਆਰਟੀਫੀਸ਼ੀਅਲ ਅਸੀਂ ਕੋਈ ਲੈ ਰਹੇ ਹਾਂ, ਚਾਹੇ ਕਿ ਉਹ ਨੈਚੁਰਲ ਸੋਰਸ ਤੋਂ ਤਿਆਰ ਕੀਤਾ ਗਿਆ, ਲੇਕਿਨ ਜਿਹੜੀ ਚੀਜ਼ ਪ੍ਰੋਸੈਸਡ ਹੋ ਗਈ ਨਾ, ਫੈਕਟਰੀਜ਼ ਵਿੱਚ ਤਿਆਰ ਹੋਣ ਲੱਗ ਗਈ, ਉਸ ਦਾ ਤੁਹਾਡੇ ਸਰੀਰ ਨੂੰ ਓਨਾ ਪ੍ਰਭਾਵ ਨਹੀਂ ਪੈਣਾ, ਜਾਂ ਫਿਰ ਇਹ ਚੀਜ਼ਾਂ ਅਸੀਂ ਲੰਬੇ ਸਮੇਂ ਤੱਕ ਇਸਤੇਮਾਲ ਨਹੀਂ ਕਰ ਸਕਦੇ ਹਾਂ। ਇਸ ਲਈ ਜਿਹੜੀ ਸਾਡੀਆਂ ਬੇਸਿਕ ਚੀਜ਼ਾਂ ਜੋ ਅਸੀਂ ਹਰ ਰੋਜ਼ ਖਾਂਦੇ ਹਾਂ, ਉਹਨਾਂ ਨੂੰ ਹੀ ਮੋਡੀਫਾਈ ਕਰਨਾ ਚਾਹੀਦਾ ਹੈ ਕੁਦਰਤੀ ਢੰਗ ਦੇ ਨਾਲ, ਜਿਸ ਨਾਲ ਉਸ ਨੂੰ ਤੁਸੀਂ ਲੰਬੇ ਸਮੇਂ ਤੱਕ ਕੈਰੀ ਵੀ ਕਰ ਸਕੋ, ਉਸ ਡਾਈਟ ਪਲਾਨ ਨੂੰ ਫੋਲੋ ਵੀ ਕਰ ਸਕੋ। ਸੋ ਅਗਰ ਅਸੀਂ ਬਣਾਉਣ ਜਾ ਰਹੇ ਹਾਂ ਜੀ ਪ੍ਰੋਟੀਨ ਵਾਲੀ ਰੋਟੀ, ਤਾਂ ਉਸ ਦੇ ਵਿੱਚ ਨਾਰਮਲ ਜਿਹੀ ਚੀਜ਼ਾਂ ਹੀ ਚਾਹੀਦੀਆਂ। ਦੇਖੋ, ਆਟਾ, ਕਣਕ ਦੇ ਆਟੇ ਦੀ ਤੁਸੀਂ ਘਰੇ ਰੋਟੀ ਬਣਾਉਂਦੇ ਹੋ, ਉਸੇ ਦੇ ਵਿੱਚ ਤੁਸੀਂ ਜੋ ਹੈ ਥੋੜਾ ਸੱਤੂ ਐਡ ਕਰ ਦੇਣਾ ਹੈ। ਸੱਤੂ ਤਾਂ ਵੈਸੇ ਵੀ ਜੋ ਹੈ ਗਰਮੀਆਂ ਦੇ ਵਿੱਚ ਠੰਡਕ ਵੀ ਦਿੰਦਾ ਹੈ। ਸੋ ਸੱਤੂ ਤੁਸੀਂ ਇਸ ਦੇ ਵਿੱਚ ਐਡ ਕਰੋਗੇ ਤਾਂ ਨਾਲ ਦੇਖੋ ਫਾਈਬਰ ਦੀ ਮਾਤਰਾ ਵੀ ਰੋਟੀ ਦੇ ਵਿੱਚ ਵਧੇਗੀ। ਔਰ ਇਸ ਦੇ ਵਿੱਚ ਇੱਕ ਹੋਰ ਬਹੁਤ ਖਾਸ ਚੀਜ਼ਾਂ, ਦੋ ਖਾਸ ਚੀਜ਼ਾਂ ਹੋਰ ਐਡ ਕਰਨੀਆਂ। ਉਹ ਕੀ? ਤੁਸੀਂ ਜੋ ਹੈ ਸਪਰਾਊਟ ਕੀਤੇ ਹੋਏ ਅੰਕੁਰਿਤ ਜਿਹੜੇ ਕਾਲੇ ਛੋਲੇ ਨੇ ਉਹ ਲੈਣੇ ਨੇ, ਔਰ ਨਾਲ ਦੀ ਨਾਲ ਹੀ ਸਪਰਾਊਟਡ ਜਿਹੜੀ ਮੂੰਗੀ ਦਾਲ, ਅੰਕੁਰਿਤ ਕੀਤੀ ਮੂੰਗੀ ਦੀ ਦਾਲ ਹੈ, ਉਹ ਲੈਣੀ ਹੈ। ਤੇ ਕਿਵੇਂ ਸਪਰਾਊਟ ਘਰੇ ਹੀ ਤਿਆਰ ਕਰ ਲੈਣੇ ਹੈ ਬਈ? ਤੁਸੀਂ ਜਿਹੜੇ ਕਾਲੇ ਛੋਲੇ ਨੇ ਉਹ ਧੋ ਕੇ ਅਲੱਗ ਤੋਂ ਜੋ ਹੈ ਰੱਖ ਦਿਓ ਕਿਸੇ ਬਰਤਨ ਦੇ ਵਿੱਚ ਢੱਕ ਕੇ, ਜਾਂ ਕਿਸੇ ਮਲਮਲ ਦੇ ਕੱਪੜੇ ਵਿੱਚ ਪਾ ਕੇ ਢੱਕ ਕੇ ਰੱਖ ਦਿਓ। ਇੱਕ ਦੋ ਦਿਨ ਦੇ ਵਿੱਚ ਜੋ ਹੈ ਇਸ ਦੀਆਂ ਪੁੰਗਰ ਆਉਂਦੇ ਨੇ, ਹਨਾ, ਪੁੰਗਰੇ ਹੁੰਦੇ ਨੇ। ਤੇ ਜਦੋਂ ਇਸੇ ਤਰ੍ਹਾਂ ਦਾਲ ਦੇ ਨਾਲ ਕਰਨਾ, ਮੂੰਗੀ ਦੀ ਦਾਲ ਵੀ ਧੋ ਕੇ ਤੁਸੀਂ ਕਿਸੇ ਕੱਪੜੇ ਵਿੱਚ ਜਾਂ ਬਰਤਨ ਵਿੱਚ ਵੀ ਬੰਦ ਕਰਕੇ ਅਗਰ ਤੁਸੀਂ ਰੱਖਦੇ ਹੋ ਤਾਂ ਇਹ ਜੋ ਹੈ ਦਾਲ ਪੁੰਗਰ ਜਾਂਦੀ ਹੈ। ਸੋ ਇਸ ਨੂੰ ਜਦੋਂ ਆਪਾਂ ਇੱਕ ਦੋ ਦਿਨ ਲਈ ਰੱਖਦੇ ਹਾਂ, ਜਿਵੇਂ ਕਿ ਅੱਜ ਕੱਲ੍ਹ ਗਰਮੀਆਂ ਨੇ, ਇੱਕ ਰਾਤ ਰੱਖ ਦਿਓ, ਓਵਰਨਾਈਟ ਰੱਖ ਦਿਓ, ਤਾਂ ਨਾਲ ਤੁਸੀਂ ਅਗਲੇ ਦਿਨ ਉਸਨੂੰ ਥੋੜਾ ਧੋ ਵੀ ਜ਼ਰੂਰ ਲਓ। ਹਾਂ, ਉਸ ਤੋਂ ਬਾਅਦ ਉਹ ਜਦ ਅੰਕੁਰਿਤ ਹੋ ਜਾਏਗੀ, ਫ੍ਰਿਜ ਵਿੱਚ ਰੱਖੋ। ਅੱਜ ਕੱਲ੍ਹ ਜਿਵੇਂ ਗਰਮੀਆਂ ਨੇ, ਚੀਜ਼ ਜਲਦੀ ਖਰਾਬ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਇਹ ਅੰਕੁਰਿਤ ਕੀਤੀ ਹੋਈ ਜਿਹੜੀ ਮੂੰਗੀ ਦੀ ਦਾਲ ਹੈ, ਸਾਬਤ ਦਾਲ, ਔਰ ਜਿਹੜੇ ਅੰਕੁਰਿਤ ਕੀਤੇ ਹੋਏ ਕਾਲੇ ਛੋਲੇ ਨੇ, ਇਹਨਾਂ ਨੂੰ ਤੁਸੀਂ ਮਿਕਸਰ ਗ੍ਰਾਈਂਡਰ ਦੇ ਵਿੱਚ ਪਾ ਕੇ ਅੱਛੀ ਤਰ੍ਹਾਂ ਦੇ ਨਾਲ ਪੀਸ ਲੈਣਾ ਹੈ। ਔਰ ਇਸ ਪੀਸੇ ਹੋਈ ਸਮੱਗਰੀ ਨੂੰ ਤੁਸੀਂ ਜਿਹੜਾ ਆਪਣਾ ਕਣਕ ਦਾ ਆਟਾ ਹੈ ਔਰ ਜਿਹੜੇ ਜਿਸ 'ਚ ਆਪਾਂ ਸੱਤੂ ਵੀ ਪਾਇਆ ਸੀ, ਉਹਦੇ ਵਿੱਚ ਇਹ ਦੋਵੇਂ ਚੀਜ਼ਾਂ ਤੁਸੀਂ ਪੀਸੀਆਂ ਹੋਈਆਂ ਪਾ ਦੇਣੀਆਂ ਔਰ ਇਸ ਦੇ ਨਾਲ ਤੁਸੀਂ ਜਿਹੜਾ ਹੈ ਆਪਣਾ ਆਟਾ ਗੁੰਨ ਲੈਣਾ ਹੈ। ਹੁਣ ਇਹ ਰੋਟੀ ਜਿਹੜੀ ਬਣ ਗਈ ਹੈ ਨਾ, ਇਹ ਆਪਣੇ ਆਪ ਦੇ ਵਿੱਚ ਦੇਖੋ, ਇਸ ਦੇ ਵਿੱਚ ਫਾਈਬਰ ਵੀ ਆ ਗਿਆ, ਇਸ ਦੇ ਵਿੱਚ protein ਵੀ ਆ ਗਿਆ, ਇਸ ਦੇ ਵਿੱਚ ਕਾਰਬਸ ਵੀ ਆ ਗਏ ਤੁਹਾਡੇ। ਸੋ ਅਗਰ ਜਦੋਂ ਤੁਸੀਂ ਇਸ ਨੂੰ ਥੋੜੇ ਜਿਹਾ ਘਿਓ ਦੇ ਨਾਲ ਚੋਪੜ ਲਓਗੇ ਤਾਂ ਇਹਦੇ ਵਿੱਚ ਫੈਟ ਵੀ ਆ ਗਿਆ। ਇੱਕ ਕੰਪਲੀਟ ਤੁਹਾਡੇ ਲਈ ਡਾਈਟ ਬਣਨ ਜਾ ਰਹੀ ਹੈ ਜਿਸ ਦੇ ਵਿੱਚ ਢੇਰੋਂ ਪੋਸ਼ਕ ਤੱਤ ਤੁਹਾਨੂੰ ਮਿਲਣ ਵਾਲੇ ਨੇ। ਔਰ ਦੇਖੋ, protein ਦਾ ਨੈਚੁਰਲ ਸੋਰਸ ਆਪਣੀ ਡਾਈਟ ਵਿੱਚ ਕਿਵੇਂ ਵਧਾ ਲਿਆ ਜਾਏ, ਇਹ ਤੁਹਾਨੂੰ ਹਮੇਸ਼ਾ ਹੀ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ। ਅੱਜ ਕੱਲ੍ਹ ਤਾਂ ਇਨਫੋਰਮੇਸ਼ਨ ਲੈਣ ਦੇ ਕਈ ਤਰ੍ਹਾਂ ਦੇ ਸੋਰਸਿਸ ਹੋ ਗਏ ਨੇ। ਮੈਂ ਵੀ ਕੋਸ਼ਿਸ਼ ਕਰਦੀ ਹਾਂ ਇਸ ਤਰ੍ਹਾਂ ਦੀ ਵੀਡੀਓਜ਼ ਲੈ ਕੇ ਆਵਾਂ, ਅਦਰਵਾਈਜ਼ ਗੂਗਲ ਦੇ ਉੱਪਰ ਤੁਸੀਂ ਸਰਚ ਕਰੋ, YouTube ਦੇ ਉੱਪਰ ਢੇਰੋਂ ਜੋ ਹੈ ਤੁਹਾਨੂੰ ਵੀਡੀਓਜ਼ ਮਿਲ ਜਾਂਦੀਆਂ ਨੇ। ਲੇਕਿਨ ਇਹ ਬਹੁਤ ਹੀ ਕਾਰਗਰ ਤਰੀਕਾ ਔਰ ਇਸ ਦੇ ਨਾਲ ਕੀ ਇਸ ਤਰ੍ਹਾਂ ਦੀ ਰੋਟੀ ਤੁਸੀਂ ਬਣਾਉਂਦੇ ਹੋ, ਘਰ ਦਾ ਹਰੇਕ ਮੈਂਬਰ ਖਾ ਸਕਦਾ ਆਸਾਨੀ ਦੇ ਨਾਲ। ਕਿਸੇ ਲਈ ਅਲੱਗ ਤੋਂ ਕੁਝ ਬਣਾਉਣ ਦੀ, ਜਿਵੇਂ ਆਪਾਂ ਕਹਿੰਦੇ ਆ ਨਾ ਕਿ ਵੀ ਇੱਕ ਮਿੱਸੀ ਰੋਟੀ ਦੀ ਤਰ੍ਹਾਂ ਵੀ ਹੋ ਗਿਆ, ਰੋਟੀ ਨਾਲ ਖਾਓ, ਸਬਜ਼ੀ ਨਾਲ ਖਾਓਗੇ ਤਦ ਵੀ ਟੇਸਟੀ ਲੱਗੇਗੀ, ਸਬਜ਼ੀ ਨਹੀਂ ਹੈ ਕੱਲਾ ਇਸ ਤਰ੍ਹਾਂ ਹੀ ਖਾ ਲੋਗੇ ਥੋੜਾ ਜਿਹਾ ਤਾਂ ਵੀ ਤੁਹਾਨੂੰ ਬਹੁਤ ਟੇਸਟੀ ਲੱਗਣ ਵਾਲੀ ਹੈ। ਚਾਹੇ ਕਿਸੇ ਘਰ ਬਣਾਈ ਚਟਨੀ, ਘਰੇ ਅੱਜ ਕੱਲ ਤੁਸੀਂ ਪੁਦੀਨੇ ਦੀ ਚਟਨੀ ਰੈਡੀ ਕਰ ਲੋਗੇ ਤਾਂ ਉਹ ਤਾਂ ਇਸ ਦਾ ਕੰਬੀਨੇਸ਼ਨ ਤੁਹਾਡਾ ਸੋਨੇ ਤੇ ਸੁਹਾਗਾ ਹੋਣ ਵਾਲਾ ਹੈ। ਸੋ healthy diet ਦੇ ਉੱਪਰ ਫੋਕਸ ਕਰੋ। ਅੱਜ ਦੀ ਇਹ protein ਦੀ ਰੋਟੀ ਜਿਹੜੀ ਮੈਂ ਤੁਹਾਨੂੰ ਕਹੀ ਹੈ, ਮਤਲਬ ਜਿਸ ਦੇ ਤੁਹਾਡੀ ਨਾਰਮਲ ਰੋਟੀ ਦਾ protein ਡਬਲ ਹੋਣ ਜਾ ਰਿਹਾ ਹੈ। ਜ਼ਰੂਰ ਇਸ ਨੂੰ ਅਜ਼ਮਾਓ, ਇੱਕ ਵਾਰ ਤੁਹਾਨੂੰ ਇਹਦੀ ਆਦਤ ਪਏਗੀ, ਤੁਹਾਨੂੰ ਖੁਦ ਫੀਲ ਹੋਏਗਾ ਕਿ ਯੈਸ, ਅਸੀਂ ਆਪਣੀ ਰੋਟੀ ਨੂੰ ਹੋਰ ਕਿੰਨਾ ਜ਼ਿਆਦਾ ਹੈਲਦੀ ਕਰ ਲਿਆ ਔਰ ਉਹ healthy roti ਸਾਨੂੰ ਕਿੰਨਾ ਜ਼ਿਆਦਾ ਹੈਲਦੀ ਕਰਨ ਜਾ ਰਹੀ ਹੈ। I hope video ਅੱਜ ਵਧੀਆ ਲੱਗੀ ਹੈ, ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਔਰ ਮੇਰਾ ਜਿਹੜਾ ਫੇਸਬੁੱਕ ਪੇਜ ਹੈ ਕੌਰ ਹਰਜੋਤ, ਇਸ ਨੂੰ ਲਾਈਕ ਐਂਡ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰ ਦਿਓ। ਇੰਸਟਾਗ੍ਰਾਮ ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।